ਹallelujah hallelujah ਮੇਰੇ ਖੁਦਾਵੰਤੇ ਰਤਨਵਾਦ ਕਰਦੇ ਮੇਰੇ ਮਹਾਨ ਪਿਤਾ ਮਹਾਨ ਪਰਮੇਸ਼ਵਰ ਰਾਜ ਦੇ ਦਿਨ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਖੁਦਾਵੰਤ ਜਦ ਵੀ ਤੇਰਾ ਵਚਨ ਖੁੱਲਦਾ ਜਿੰਦਗੀ ਦਿੰਦਾ ਹੈ ਮਹਾਨ ਪਰਮੇਸ਼ਵਰ ਮਹਾਨ ਪਰਮੇਸ਼ਵਰ ਤੂੰ ਦਇਆ ਕਰਨੀ ਮੇਰੇ ਪਿਤਾ ਪਵਿੱਤਰ ਆਤਮਾ ਜੀ ਅਗਵਾਈ ਕਰਨੀ ਜੋ ਵੀ ਭੁੱਲਿਆ ਜਾਵੇ ਤੇਰੀ ਸਮਰਥ ਤੇਰੀ ਦਇਆ ਦੁਆਰਾ ਭੁੱਲਿਆ ਜਾਵੇ ਖੁਦਾਵੰਦਾ ਤੂੰ ਰਹਿਮ ਕਰ ਆਪਣੇ ਬੱਚਿਆਂ ਤੇ ਅੱਜ ਦੇ ਵਚਨ ਦੇ ਦੁਆਰਾ ਤੇਰੀ ਆਸ਼ੀਸ਼ ਤੇਰੀ ਬਰਕਤ ਆ ਬਿਸਬਨਾ ਤੋਂ ਮੇਰੇ ਪਿਤਾ ਤੂੰ ਦਇਆ ਕਰ ਪ੍ਰਾਰਥਨਾ ਪ੍ਰਭੂ ਯੇਸ਼ੂ ਦੇ ਨਾਮ ਦੇ ਵਿੱਚ ਮੰਗ ਲੈਣੇ ਆ ਆਮੇਨ ਹallelujah ਅੱਜ ਦਾ ਆਪਣਾ वचन ਹੈ ਫਿਲੀਪੀਆ 1 ਦਾ 21 ਕਿਉਂਕਿ ਜਿਉਣਾ ਮੇਰੇ ਲਈ ਮਸੀਹ ਹੈ ਅਤੇ ਮਰਨਾ ਲਾਭ ਹੈ ਹallelujah ਪਾਲਿਸ ਕੀ ਕਹਿੰਦਾ ਇਸ वचन ਦੇ ਵਿੱਚ ਕਿਉਂਕਿ ਜਿਉਣਾ ਮੇਰੇ ਲਈ ਮਸੀਹ ਹੈ ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਲਈ ਜਿਉਣਾ ਹੈ ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਦੀ ਸੇਵਾ ਕਰਨੀ ਹੈ ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਦੇ ਕੰਮਾਂ ਨੂੰ ਕਰਨਾ ਹੈ ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਦੀ ਖੁਸ਼ਖਬਰੀ ਦਾ ਸੁਨੇਹਾ ਦੇਣਾ ਹੈ ਜਦ ਤੱਕ ਮੇਰੇ ਸਾਹ ਚੱਲਦੇ ਨੇ ਮੈਂ ਮਸੀਹ ਦੇ ਬਚਨਾਂ ਦਾ ਪ੍ਰਚਾਰ ਕਰਨਾ ਹੈ ਪੌਲਸ ਦਾ ਮਸੀਹ ਦੇ ਨਾਲ ਇਨਾ ਗੂੜਾ ਰਿਸ਼ਤਾ ਸੀ ਇਨਾ ਪਿਆਰ ਸੀ ਹallelujah ਕੀ ਕਹਿੰਦਾ ਹੈ ਪੌਲਸ ਕਿਉਂਕਿ ਜਿਉਣਾ ਮੇਰੇ ਲਈ ਮਸੀਹ ਹੈ ਮਰਨਾ ਮੇਰੇ ਲਈ ਲਾਭ ਹੈ ਜਦ ਤੱਕ ਜਿਉਣਾ ਪਰਮੇਸ਼ਰ ਦੇ ਕੰਮਾਂ ਲਈ ਜਿਉਣਾ ਦੇ ਕੰਮਾਂ ਨੂੰ ਕਰਦੇ ਰਹਿਣਾ ਹੈ ਪਰਮੇਸ਼ਵਰ ਦੀ ਖੁਸ਼ਖਬਰੀ ਦਾ ਪਰਮੇਸ਼ਵਰ ਦੇ ਬਚਨ ਦਾ ਪ੍ਰਚਾਰ ਕਰਦੇ ਰਹਿਣਾ ਹੈ ਅੱਗੇ ਇਹ ਕਹਿੰਦਾ ਹੈ ਮਰਨਾ ਮੇਰੇ ਲਈ ਲਾਭ ਹੈ ਹallelujah ਜਦ ਮਰ ਗਿਆ ਉਹ ਵੀ ਮੇਰੇ ਲਈ ਲਾਭ ਹੈ ਪੌਲਸ ਤਾਂ ਕਹਿੰਦਾ ਜਦ ਮੈਂ ਮਰ ਗਿਆ ਮੇਰੇ ਲਈ ਉਹ ਵੀ ਲਾਭ ਦਾ ਮੇਰੇ ਲਈ ਫਾਇਦੇ ਦਾ ਸੌਦਾ ਹੈ ਉੱਚ ਵੀ ਮੇਰਾ ਫਾਇਦਾ ਹੈ ਕਿਉਂ ਕਿਉਂਕਿ ਸੰਸਾਰ ਦੇ ਦੁੱਖ ਤਕਲੀਫਾਂ ਤੋਂ ਆਜ਼ਾਦ ਹੋ ਜਾਣਾ ਹੈ ਅਤੇ ਪਰਮੇਸ਼ਵਰ ਦੀ ਗੋਦ ਵਿੱਚ ਪ੍ਰਭੂ ਦੇ ਨਾਲ ਰਹਿਣਾ ਹੈ ਉਹਦੀ ਉਪਸਥਿਤੀ ਉਹਦੀ ਹਜ਼ੂਰੀ ਦੇ ਵਿੱਚ ਰਹਿਣਾ ਹੈ ਹallelujah ਪੌਲਸ ਤਾਂ ਆਪਣੇ ਮਰੇ ਤੇ ਵੀ ਆਪਣਾ ਲਾਭ ਦੇਖਦਾ ਹੈ ਹallelujah ਮੈਂ ਕਿਸੇ ਭਾਈ ਭੈਣ ਨੂੰ ਨਹੀਂ ਕਹਿੰਦਾ ਮੈਂ ਆਪਣੀ ਗੱਲ ਕਰਦਾ ਅੱਜ ਮੈਨੂੰ ਪਰਮੇਸ਼ਰ ਨੇ ਸਭ ਕੁਝ ਦਿੱਤਾ ਚੰਗੀ ਸਿਹਤ ਦਿੱਤੀ ਚੰਗੀ ਤੰਦਰੁਸਤੀ ਦੋ ਟਾਈਮ ਦੀ ਚੰਗੀ ਰੋਟੀ ਚੰਗਾ ਕੱਪੜਾ ਦਿੱਤਾ ਪਾਉਣ ਨੂੰ ਚੰਗਾ ਪਰਿਵਾਰ ਦਿੱਤਾ ਦੁਨੀਆ ਦੀ ਸੁੱਖ ਸਹੂਲਤ ਦਿੱਤੀ ਪਰ ਫੇਰ ਵੀ ਮੈਂ ਇੰਨਾ ਨਖਿੱਧ ਹੋ ਗਿਆ ਇੰਨਾ ਨਾ ਸ਼ੁਕਰਾ ਹੋ ਗਿਆ ਉਹਦੇ ਕੰਮਾਂ ਨੂੰ ਕਰਨਾ ਦੂਰ ਦੀ ਗੱਲ ਉਹਦੀ ਸੇਵਾ ਕਰਨੀ ਦੂਰ ਦੀ ਗੱਲ ਉਹਦੀ ਖੁਸ਼ਖਬਰੀ ਸੁਣਾਉਣਾ ਦੂਰ ਦੀ ਗੱਲ ਮੈਂ ਤਾਂ ਕਦੇ ਉਹਦਾ ਧੰਨਵਾਦ ਵੀ ਨਹੀਂ ਕੀਤਾ ਬਤ੍ਰਿਸ਼ਮਾ ਲੈ ਕੇ ਘਰ ਵਿੱਚ ਪ੍ਰਾਰਥਨਾ ਰੂਮ ਬਣਾ ਲਿਆ ਸਮਝਿਆ ਕਿ ਮੈਂ ਆਪਣੀ ਡਿਊਟੀ ਪੂਰੀ ਕਰਤੀ ਪਰ ਜਿਹੜਾ ਅਸਲ ਕੰਮ ਸੀ ਉਹ ਤਾਂ ਕੀਤਾ ਨਾ ਐਤਵਾਰ ਨੂੰ ਚਰਚ ਚਲੇ ਗਏ ਲੰਗਰ ਖਾ ਕੇ ਫਿਰ ਘਰ ਵਾਪਸ ਆ ਗਏ ਗੁੱਡ ਫਰਡੇ ਨੂੰ ਚਿੱਟੇ ਕੱਪੜੇ ਪਾ ਕੇ ਰੋਡ ਸ਼ੋਅ ਕੱਢ ਲਿਆ ਇਸਟਰ ਨੂੰ ਹੱਥਾਂ ਦੇ ਵਿੱਚ ਖਜੂਰ ਦੀਆਂ ਟਾਹਣੀਆਂ ਫੜ ਕੇ ਹਲਾ ਲੀਆਂ ਫਿਰ 크ਿਸਮਸ ਆਈ ਵੱਡੇ ਦਿਨ ਨੂੰ ਡੀ ਜੇ ਦੇ ਨੱਚ ਕੇ ਫਿਰ ਘਰਾਂ ਨੂੰ ਆ ਗਏ ਪਰ ਅਸਲ ਕੰਮ ਤਾਂ ਫਿਰ ਬਣਾ ਕੀਤਾ ਪਰਮੇਸ਼ਰ ਨੇ ਜੋ ਕਿਹਾ ਸੀ ਪੌਲਸ ਤੱਕ ਕਹਿ ਰਿਹਾ ਕਿ ਜਿਉਣਾ ਮੇਰੇ ਲਈ ਮਸੀਹ ਹੈ ਤੇ ਮਰਨਾ ਮੇਰੇ ਲਈ ਲਾਭ ਹੈ ਮੈਂ ਤਾਂ ਜਿਉਂਦੇ ਜੀ ਉਹਦਾ ਕੰਮ ਨਹੀਂ ਕੀਤਾ ਨਾ ਪਰਮੇਸ਼ਰ ਦੇ ਬਚਨ ਨੂੰ ਕਿਸੇ ਨਾਲ ਸਾਂਝਾ ਕੀਤਾ ਨਾ ਮੈਂ ਪਰਮੇਸ਼ਰ ਦੇ ਬਚਨ ਨੂੰ ਪੜ੍ਹਿਆ ਨਾ ਮੈਂ ਕਦੇ ਪਰਮੇਸ਼ਰ ਦੇ ਅੱਗੇ ਬੈਠ ਕੇ ਪ੍ਰਾਰਥਨਾ ਕੀਤੀ ਨਾ ਉਹਦਾ ਮੈਂ ਕਦੇ ਧੰਨਵਾਦ ਕੀਤਾ ਉਹਨੇ ਮੇਰੇ ਤੇ ਕਿੰਨੇ ਵੱਡੇ ਉਪਕਾਰ ਕੀਤੇ ਬਚਿਸ਼ਵਾ ਲੈ ਲਿਆ ਅਸੀਂ ਸਮਝਿਆ ਕਿ ਬਸ ਸਾਡਾ ਕੰਮ ਖਤਮ ਪਰ ਨਹੀਂ ਪੌਲਸ ਕੀ ਕਹਿ ਰਿਹਾ ਜਿਉਣਾ ਮੇਰੇ ਲਈ ਮਸੀਹ ਹੈ ਜਦ ਤੱਕ ਜਿਉਣਾ ਪਰਮੇਸ਼ਰ ਦੇ ਕੰਮਾਂ ਵਿੱਚ ਪਰਮੇਸ਼ਰ ਦੀ ਜੋ ਸੇਵਾ ਪਰਮੇਸ਼ਰ ਨੇ ਸਾਨੂੰ ਦਿੱਤੀ ਹੈ ਉਹ ਪੂਰੀ ਕਰੀਏ ਉਹਦੀ ਖੁਸ਼ਖਬਰੀ ਦਾ ਪ੍ਰਚਾਰ ਕਰੀਏ ਉਹਦੇ ਵਚਨ ਨੂੰ ਵੱਤ-ਵੱਤ ਸਾਂਝਾ ਕਰੀਏ ਬੱਤੀਸ਼ਵਾ ਲੈ ਕੇ ਹੱਥੇ-ਹੱੱਤ ਰਿਆ ਬੈਠ ਕੇ ਬਸ ਐਤਵਾਰ ਨੂੰ ਚਰਚ ਚੱਲ ਗਏ ਲੰਗਰ ਖਾ ਕੇ ਘਰ ਨੂੰ ਆ ਗਏ ਨਹੀਂ ਇਹ ਪਰਮੇਸ਼ਰ ਦਾ ਕੰਮ ਨਹੀਂ ਆ ਜੇ ਪਰਮੇਸ਼ਰ ਦਾ ਕੰਮ ਕਰਨ ਦਾ ਪੌਲਿਸ ਤੋਂ ਸਿੱਖਣਾ ਪੈਣਾ ਆਪਾਂ ਨੂੰ ਪੌਲਿਸ ਦਾ ਮਰਨ ਵਿੱਚ ਵੀ ਆਪਣਾ ਲਾਭ ਦਿਖ ਰਿਹਾ ਹੈ ਪੌਲਿਸ ਜਾਤ ਕਰੋ ਆਉਂਦਾ ਹੈ ਜਦ ਤੱਕ ਸਾਹ ਚੱਲਦੇ ਨੇ ਮਸੀਹ ਦੀ ਸੇਵਾ ਕਰਦੇ ਰਹੋ ਪਰਮੇਸ਼ਰ ਦੇ ਕੰਮਾਂ ਨੂੰ ਬਿਨਾਂ ਰੁਕੇ ਕਰਦੇ ਰਹੋ ਜਦ ਮਰ ਗਏ ਉਹ ਵੀ ਲਾਭ ਹੈ ਕਿਉਂਕਿ ਪਰਮੇਸ਼ਰ ਦੇ ਨਾਲ ਉਹਦੀ ਹਜ਼ੂਰੀ ਵਿੱਚ ਰਹਾਂਗੇ ਹallelujah ਜਦੋਂ ਗਲਾਤੀਆਂ 2 ਦਾ 20 ਪੜ੍ਹਦੇ ਹਾਂ ਉਸ ਵਿੱਚ ਕੀ ਲਿਖਿਆ ਹੈ ਮੈਂ ਮਸੀਹ ਦੇ ਨਾਲ ਸਲੀਬ ਉੱਤੇ ਚੜਾਇਆ ਗਿਆ ਹਾਂ ਪਰ ਹੁਣ ਮੈਂ ਜਿਉਂਦਾ ਨਹੀਂ ਸੋ ਮਸੀਹ ਮੇਰੇ ਵਿੱਚ ਜਿਉਂਦਾ ਹੈ ਅਤੇ ਹੁਣ ਜੋ ਮੈਂ ਸਰੀਰ ਵਿੱਚ ਜਿਉਂਦਾ ਹਾਂ ਸੋ ਮਸੀਹ ਦੇ ਪੁੱਤਰ ਤੇ ਵਿਸ਼ਵਾਸ ਨਾਲ ਜਿਉਂਦਾ ਹਾਂ ਜਿਸ ਨੇ ਮੈਨੂੰ ਪਿਆਰ ਕੀਤਾ ਅਤੇ ਆਪਣੇ ਆਪ ਨੂੰ ਮੇਰੇ ਲਈ ਦੇ ਦਿੱਤਾ ਹallelujah ਮੇਰੇ ਲਈ ਉਹਨੇ ਆਪਣੇ ਆਪ ਨੂੰ ਦੇ ਦਿੱਤਾ ਮੇਰੇ ਲਈ ਮੇਰੇ ਪਾਪਾਂ ਦੇ ਲਈ ਮੇਰੇ ਕੀਤੇ ਗੁਨਾਹਾਂ ਦੇ ਲਈ ਮੇਰੇ ਅਪਰਾਧ ਦੇ ਲਈ ਮਸੀਹ ਨੇ ਆਪਣੇ ਆਪ ਨੂੰ ਸਲੀਬ ਤੇ ਕੁਰਬਾਨ ਕਰ ਦਿੱਤਾ ਮੇਰੇ ਲਈ ਉਸਨੇ ਮਾਰ ਖਾਦੀ ਮੇਰੇ ਲਈ ਉਹਨੇ ਆਪਣਾ ਪਵਿੱਤਰ ਲਹੂ ਬਹਾ ਦਿੱਤਾ ਪਰਮੇਸ਼ਰ ਨੇ ਮਸੀਹ ਨੇ ਸਾਡੇ ਉੱਤੇ ਮੇਰੇ ਉੱਤੇ ਇੰਨੇ ਉਪਕਾਰ ਕੀਤੇ ਪਰ ਮੈਂ ਫਿਰ ਵੀ ਉਹਨਾਂ ਸ਼ੁਕਰਾਂ ਬਣਿਆ ਰਿਹਾ ਕਦੇ ਉਹਦਾ ਧੰਨਵਾਦ ਹੀ ਨਹੀਂ ਕੀਤਾ ਉਹਦੇ ਕੰਮਾਂ ਨੂੰ ਕਰਨਾ ਤੇ ਸੇਵਾ ਕਰਨਾ ਉਹਦੇ ਉਹਦੇ ਬਚਨ ਨੂੰ ਲੋਕਾਂ ਨਾਲ ਵੰਡਣਾ ਦੂਰ ਦੀ ਗੱਲ ਕਦੇ ਬੈਠ ਕੇ ਉਹਦਾ ਧੰਨਵਾਦ ਵੀ ਨਹੀਂ ਕੀਤਾ ਪਰਮੇਸ਼ਰ ਦਾ ਬਚਨ ਕੀ ਸਿਖਾ ਰਿਹਾ ਕਿ ਕਿ ਜਣਾ ਮੇਰੇ ਲਈ ਮਸੀਹ ਹੈ ਅਤੇ ਮਰਨਾ ਮੇਰੇ ਲਈ ਲਾਭ ਹੈ ਜਦੋਂ ਤੱਕ ਜ਼ਿੰਦਗੀ ਹੈ ਮਸੀਹ ਦੇ ਕੰਮ ਕਰਦੇ ਰਹੋ ਮਸੀਹ ਦੇ ਬਚਨ ਦੀ ਸੇਵਾ ਕਰਦੇ ਰਹੋ ਜਿਉਂਦੇ ਜੀ ਪ੍ਰਭੂ ਦੇ ਕੰਮ ਕਰਦੇ ਰਹਿਣਾ ਜਿਦਾ ਪੌਲਸ ਨੇ ਮਸੀਹ ਦੀ ਸੇਵਾ ਕੀਤੀ ਬਿਨਾਂ ਕਿਸੇ ਤੋਂ ਡਰੇ ਕਿਸੇ ਵੱਲ ਧਿਆਨ ਨਹੀਂ ਕੀਤਾ ਉਹ ਆਪਣਾ ਕੰਮ ਕਰਦੇ ਰਿਹਾ ਪਰਮੇਸ਼ਰ ਦੀ ਸੇਵਾ ਕਰਦਾ ਰਿਹਾ ਉਹਦੀ ਖੁਸ਼ਖਬਰੀ ਦਾ ਪ੍ਰਚਾਰ ਕਰਦਾ ਰਿਹਾ ਜਦ ਤੱਕ ਉਹ ਸ਼ੌਲਸੀ ਬੇਸ਼ੱਕ ਉਹ ਮਸੀਹ ਵਿਰੋਧੀ ਸੀ ਪਰ ਜਦੋਂ ਉਹਨੇ ਪਰਮੇਸ਼ਰ ਨੂੰ ਜਾਣਿਆ ਬਾਪ ਬੇਟਾ ਪਵਿੱਤਰ ਆਤਮਾ ਦੇ ਵਿੱਚ ਬਤੀਸ਼ਵਾ ਲੈ ਕੇ ਪੌਲਸ ਬਣ ਗਿਆ ਫਿਰ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਉਹਨੇ ਨਾ ਕਿਸੇ ਤੋਂ ਡਰਿਆ ਉਹ ਪਰਮੇਸ਼ਰ ਦੀ ਸੇਵਾ ਵਿੱਚ ਅੱਗੇ ਵਧਦਾ ਗਿਆ ਹallelujah ਸੋ ਆਪਾਂ ਵੀ ਅੱਜ ਬਤੀਸ਼ਮਾ ਲੈ ਕੇ ਆਹ ਤੇ ਹੱਥ ਧਰ ਕੇ ਬੈਠੇ ਨਰ ਰਹੀਏ ਪਰਮੇਸ਼ਰ ਦੇ ਕੰਮਾਂ ਨੂੰ ਕਰੀਏ ਨਾ ਸ਼ੁਕਰੇ ਨਾ ਬਣੀਏ ਪਰਮੇਸ਼ਰ ਦੇ ਮੇਰੇ ਉੱਤੇ ਤੁਹਾਡੇ ਸਾਰਿਆਂ ਦੇ ਉੱਤੇ ਬਹੁਤ ਉਪਕਾਰ ਨੇ ਸਾਡੇ ਗੁਨਾਹਾਂ ਦੇ ਲਈ ਸਾਡੇ ਪਾਪਾਂ ਦੇ ਲਈ ਉਹਨੇ ਆਪਣੇ ਆਪ ਨੂੰ ਸਲੀਬ ਉੱਤੇ ਕੁਰਬਾਨ ਕਰ ਦਿੱਤਾ ਆਪਣਾ ਪਵਿੱਤਰ ਲਹੂ ਬਹਾ ਦਿੱਤਾ ਸਾਡੇ ਲਈ ਉਹਨੇ ਪਰ ਅਸੀਂ ਫੇਰ ਵੀ ਨਾ ਸ਼ੁਕਰੇ ਬਣੇ ਹੋਏ ਆਂ ਨਾ ਖਿੱਦ ਬਣੇ ਹੋਏ ਆਲਸੀ ਬਣੇ ਹੋਏ ਆ ਸੱਜ ਜ਼ਰੂਰਤ ਆ ਪੌਲਸ ਤੋਂ ਸਿੱਖਣ ਦੀ ਸਭ ਪਰਮਸ਼ੀਰਨਾ ਬਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ ਆਪਾਂ ਇਸ ਬਚਨ ਦੇ ਲਈ ਪ੍ਰਾਰਥਨਾ ਕਰਾਂਗੇ ਹallelujah ਮੇਰੇ ਪਿਆਰੇ ਪਿਤਾ ਤੇਰਾ ਧੰਨਵਾਦ ਕਰਦੇ ਹਾਂ ਖੁਦਾ ਅੱਜ ਦੇ ਬਚਨ ਦੇ ਦੁਆਰਾ ਤੇਰਾ ਵਿਸ਼ੇਖ ਉਤਰੇ ਖੁਦਾਬਾਪ ਜਿਸ ਤਰ੍ਹਾਂ ਬਚਨ ਵਿੱਚ ਲਿਖਿਆ ਹੈ ਜਿਉਣਾ ਮੇਰੇ ਲਈ ਮਸੀਹ ਹੈ ਖੁਦਾਬਾਪ ਅਸੀਂ ਵੀ ਜਦ ਤੱਕ ਸਾਡੇ ਸਰੀਰ ਵਿੱਚ ਸਾਹ ਚੱਲਦੇ ਨੇ ਤੇਰੇ ਕੰਮਾਂ ਨੂੰ ਕਰਦੇ ਰਹੀਏ ਤੇਰੀ ਸੇਵਾ ਕਰਦੇ ਰਹੀਏ ਤੇਰੇ ਬਚਨ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਦੇ ਰਹੀਏ ਮਹਾਨ ਪਿਤਾ ਤੂੰ ਸਾਡੇ ਤੇ ਦਇਆ ਕਰ ਅਸੀਂ ਤੇਰੇ ਬਚਨ ਦੇ ਅਨੁਸਾਰ ਚੱਲੀਏ ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ ਤੇਰੀ ਦਇਆ ਹਮੇਸ਼ਾ ਬਣੀ ਰਹੇ ਤੇਰਾ ਬਚਨ ਸਾਡੀ ਜ਼ਿੰਦਗੀਆਂ ਦੇ ਵਿੱਚ ਬਣਿਆ ਰਹੇ ਮਹਾਨ ਪਰਮੇਸ਼ਵਰ ਮਹਾਨ ਪ੍ਰਭੂ ਜੀ ਅਸੀਂ ਤੇਰੇ ਉਪਕਾਰਾਂ ਨੂੰ ਨਾ ਭੁੱਲੀਏ ਜਿਹੜੇ ਸਾਡੇ ਉੱਤੇ ਕੀਤੇ ਨੇ ਖੁਦਾਬੰਦਾ ਅਸੀਂ ਨਾ ਸ਼ੁਕਰੇ ਨਾ ਬਣੀਏ ਮੇਰੇ ਮਹਾਨ ਪਰਮੇਸ਼ਵਰ ਖੁਦਾਬੰਦਾ ਤੂੰ ਆਪਣਾ ਸੁਭਾਅ ਦੇ ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਬੰਦਾ ਤਾਂ ਕਿ ਤੇਰਾ ਧੰਨਵਾਦ ਕਰਨ ਵਾਲੇ ਬਣੀਏ ਮੇਰੇ ਮਹਾਨ ਪਰਮੇਸ਼ਵਰ ਤੇਰੇ ਬਚਨ ਦੀ ਸੇਵਾ ਕਰਨ ਵਾਲੇ ਬਣੀਏ ਮੇਰੇ ਪ੍ਰਭੂ ਜੀ ਤੂੰ ਦਇਆ ਕਰ ਮੇਰੇ ਖੁਦਾਬੰਦਾ ਤੂੰ ਦਇਆ ਕਰ ਤੂੰ ਦਇਆ ਕਰਨ ਵਾਲਾ ਮਹਾਨ ਪਰਮੇਸ਼ਵਰ ਹੈ ਮੇਰੇ ਖੁਦਾਬਾਪਾ ਅੱਜ ਜੋ ਭਾਈਚਣ ਬਿਮਾਰ ਨੇ ਲਾਚਾਰ ਨੇ ਜੋ ਬਿਮਾਰੀ ਦੇ ਬਿਸਤਰ ਤੇ ਨੇ ਖੁਦਾਬੰਦਾ ਤੇਰੀ ਸਹਾਮਤ ਦੇ ਦੁਆਰਾ ਤੇਰੇ ਬਚਨ ਦੇ ਦੁਆਰਾ ਜੋ ਚੰਗੇ ਹੋ ਜਾਣ ਖੁਦਾਬਾਪਾ ਮਹਾਨ ਪਰਮੇਸ਼ਵਰ ਜਿਨ੍ਹਾਂ ਭਾਈ ਭੈਣਾਂ ਕੋਲੇ ਰੋਜ਼ਗਾਰ ਨਹੀਂ ਹੈ ਮੇਰੇ ਖੁਦਾਬੰਦਾ ਉਹਨਾਂ ਉੱਤੇ ਆਪਣੀ ਦਇਆ ਕਰ ਰੋਜ਼ਗਾਰ ਮਹਿਆ ਕਰਾ ਉਹਨਾਂ ਨੂੰ ਸਭ ਲੋੜਾਂ ਜ਼ਰੂਰਤਾਂ ਉਹਨਾਂ ਦੀਆਂ ਸਾਰੀਆਂ ਕਮੀਆਂ ਘਟੀਆਂ ਤੇਰੇ ਸਵਰਗੀ ਭੰਡਾਰ ਚ ਪੂਰੀਆਂ ਹੋ ਜਾਣ ਮੇਰੇ ਖੁਦਾਵੰਦ ਜਿੰਨਾ ਭੈਣਾਂ ਦੇ ਕੋਲ ਅਜ ਬੱਚੇ ਨਹੀਂ ਆ ਖੁਦਾਵੰਦ ਅਜ ਉਹਨਾਂ ਦੀਆਂ ਕੁੱਖਾਂ ਤੇਰੇ ਸਮਰਥੀ ਨਾਮ ਦੇ ਵਿੱਚ ਖੁੱਲ ਜਾਣ ਉਹਨਾਂ ਦੇ ਕੁੱਖਾਂ ਸੁਲੱਖਣੀਆਂ ਹੋ ਜਾਣ ਮੇਰੇ ਖੁਦਾਵੰਦਾ ਮਹਾਨ ਪਰਮੇਸ਼ੁਰ ਜਿਸ ਤਰ੍ਹਾਂ ਤੂੰ ਹੰਨਾ ਨੂੰ ਪੁੱਤਰ ਦੀ ਆਸ਼ੀਸ਼ ਦਿੱਤੀ ਬੇਟੇ ਦੀ ਆਸ਼ੀਸ਼ ਦਿੱਤੀ ਮੇਰੇ ਖੁਦਾਵੰਦ ਜਿੰਨਾ ਭੈਣਾਂ ਦੇ ਕੋਲ ਅਜ ਬੱਚੇ ਨਹੀਂ ਆ ਮੇਰੇ ਖੁਦਾਵੰਦ ਜਿਨ੍ਹਾਂ ਕੋਲ ਬੱਚੇ ਦੀ ਆਸ਼ੀਸ਼ ਨਹੀਂ ਆ ਖੁਦਾਵੰਦ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਬੱਚੇ ਦੇ ਨਾਲ ਬLES ਕਰ। ਉਹਨਾਂ ਦੇ ਕੁੱਖਾਂ ਖੋਲ ਦੇ ਮੇਰੇ ਖੁਦਾਵੰਦ ਅਜ ਤੇਰੇ ਨਾਮ ਦੇ ਵਿੱਚ। ਮਹਾਨ ਪਰਮੇਸ਼ਵਰ ਉਹਨਾਂ ਦੇ ਕੁੱਖਾਂ ਤੇਰੇ ਸਮਰਥੀ ਨਾਮ ਦੇ ਵਿੱਚ ਖੁੱਲ ਜਾਣ ਖੁਦਾਵੰਦ ਤੂੰ ਦਇਆ ਕਰ। ਮਹਾਨ ਪਰਮੇਸ਼ਵਰ ਜੋ ਭਾਈ ਭੈਣ ਨਸ਼ੇ ਦੀ ਗੰਦੀ ਭੈੜੀ ਆਤਮਾ ਦੇ ਵਿੱਚ ਜਕੜੇ ਹੋਏ ਨੇ। ਖੁਦਾਵੰਦ ਤੇਰੇ ਸਮਰਥੀ ਬਚਨ ਦੇ ਦੁਆਰਾ ਕਮਾਂਡ ਕਰ ਦਿਨਾ। ਗੰਦੀ ਨਸ਼ੇ ਦੀ ਭੈੜੀ ਆਤਮਾ ਨੂੰ ਤੇ ਸਰੀਰਾਂ ਦੇ ਵਿੱਚੋਂ ਜਾਂਦੀ ਰਹੇ ਤੇਰੇ ਨਾਮ ਦੇ ਦੁਆਰਾ। ਉਹ ਤੇਰੇ ਨਾਮ ਦੇ ਵਿੱਚ ਨੰਮੇ ਤੇ ਨਿਰੋਇ ਹੋ ਜਾਣ ਮੇਰੇ ਖੁਦਾਵੰਦ। ਮਹਾਨ ਪਰਮੇਸ਼ਵਰ ਨਸ਼ੀਦਾ ਕੋੜ ਨਾ ਤਾਂ ਦੂਰ ਹੋ ਜਾਵੇ ਮੇਰੇ ਪਿਤਾ ਮਹਾਨ ਪ੍ਰਭੂ ਜੀ ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮਹਾਨ ਪਰਮੇਸ਼ਵਰ ਖੁਦਾਬੰਦਾ ਅਸੀਂ ਤੇਰੇ ਬਚਨ ਦੇ ਦੁਆਰਾ ਚੱਲਦੇ ਰਹੀਏ ਮੇਰੇ ਪਿਤਾ ਅੱਜ ਦੇ ਬਚਨ ਦੇ ਦੁਆਰਾ ਤੇਰੀ ਆਸ਼ੀਸ਼ ਉਤਰੇ ਤੇਰੀ ਬਰਕਤ ਉਤਰੇ ਮੇਰੇ ਖੁਦਾਬੰਦਾ ਸਭ ਭੈਣ ਭਾਈਆਂ ਨੂੰ ਆਸ਼ੀਸ਼ ਬਰਕਤ ਦੇਣੀ ਅੱਜ ਦੇ ਬਚਨ ਦੇ ਦੁਆਰਾ ਤੇਰਾ ਅਭਿਸ਼ੇਕ ਉਤਰੇ ਮਹਾਨ ਪਿਤਾ ਇਸ ਮੰਡਲ ਨੂੰ ਹੋਰ ਵੀ ਆਸ਼ੀਸ਼ਿਤ ਕਰ ਖੁਦਾਬੰਦਾ ਆਪਣੇ ਬਚਨ ਦਾ ਗਿਆਨ ਦੇ ਆਪਣੇ ਬਚਨ ਦੀ ਸਮਝ ਦੇ ਮੇਰੇ ਪਿਤਾ ਅਸੀਂ ਵੀ ਤੇਰੀ ਸੇਵਾ ਕਰਨ ਵਾਲੇ ਬਣ ਜਾਈਏ ਮੇਰੇ ਪਿਤਾ ਤੂੰ ਦਇਆ ਕਰ ਖੁਦਾਬੰਦ ਐ ਮੇਰੇ ਪਿਤਾ ਤੂੰ ਰਹਿਮ ਕਰ ਆਪਣੇ ਬੱਚਿਆਂ ਤੇ ਤਰਸ ਕਰ ਮੇਰੇ ਖੁਦਾਬੰਦਾ ਮਹਾਨ ਪਰਮੇਸ਼ਵਰ ਆਪਣੇ ਬੱਚਿਆਂ ਤੇ ਦਇਆ ਕਰ ਪ੍ਰਾਰਥਨਾ ਪ੍ਰਭ ਯੇਸ਼ੂ ਨਾਸਰੀ ਤੇ ਸਮਰਥੀ ਮਠੇ ਨਾਮ ਦੇ ਵਿੱਚ ਮੰਗ ਲੈਣੇ ਆ ਆਮੇਨ ਆਮੇਨ ਹਾਲੇਲੂਇਆ